ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਜਿੱਥੇ ਪੰਜਾਬ ਭਰ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਉੱਥੇ ਹੀ ਅੰਮ੍ਰਿਤਸਰ ਦਿਹਾਤੀ ਸਬ ਡਿਵੀਜ਼ਨ ਰਾਜਾਸਾਂਸੀ ਅਧੀਨ ਕਸਬਾ ਰਾਜਾਸਾਂਸੀ ਦੇ ਗਾਂਧੀ ਨਗਰ ਵਿਖੇ ਕਾਸੋ ਆਪਰੇਸ਼ਨ ਅਧੀਨ 36 ਲੋਕਾਂ ਦੇ ਘਰਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਡੀਐਸਪੀ ਇੰਦਰਜੀਤ ਸਿੰਘ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਗਾਂਧੀ ਨਗਰ ਦੀਆਂ ਸ਼ਿਕਾਇਤਾਂ ਆ ਰਹੀਆਂ ਸਨ, ਜਿਸ ਤਹਿਤ ਇਹ ਸਰਚ ਆਪਰੇਸ਼ਨ ਕੀਤਾ ਗਿਆ ਹੈ। ਇਸ ਸਰਚ ਆਪਰੇਸ਼ਨ ਦੇ ਵਿੱਚ ਐਸਐਚਓ ਲੋਪੋਕੇ ਹਿਮਾਂਸ਼ੂ ਭਗਤ, ਐਸਐਚਓ ਰਾਜਾਸਾਂਸੀ ਮਨਤੇਜ ਸਿੰਘ ਅਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਮੌਜੂਦ ਸੀ। ਡੀਐਸਪੀ ਇੰਦਰਜੀਤ ਸਿੰਘ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਨੇ ਨਸ਼ਾ ਵੇਚਿਆ ਤਾਂ ਉਹ ਬਖਸ਼ਿਆ ਨਹੀਂ ਜਾਵੇਗਾ।
ਮਾਨਯੋਗ ਡੀਆਈ ਸਾਹਿਬ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ, ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਦੀਆਂ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ, ਜਿਸ ਦੇ ਤਹਿਤ ਅੱਜ ਕਸਬਾ ਰਾਜਾਸਾਂਸੀ ਦੇ ਵਾਰਡ ਨੰਬਰ 12 ਮਹੱਲਾ ਗਾਂਧੀ ਨਗਰ ਦੇ ਵਿੱਚ ਸਾਨੂੰ ਕੁਝ ਪਿਛਲੇ ਦਿਨਾਂ ਤੋਂ ਕੰਪਲੇਂਟਾਂ ਜਿਹੜੀਆਂ ਨੇ ਉਹ ਦੁਬਾਰਾ ਮਿਲ ਰਹੀਆਂ ਸੀ, ਜਿਸ ਤੇ ਅੱਜ ਸਬ ਡਿਵੀਜ਼ਨ ਰਾਜਾਸਾਂਸੀ ਦੇ ਐਸਐਚਓ ਲੋਪੋਕੇ, ਐਸਐਚਓ ਰਾਜਾਸਾਂਸੀ ਸਮੇਤ ਜਿਹੜਾ ਵਾ ਉਹ ਅੱਜ ਇੱਥੇ ਜਿਹੜਾ ਵਾ ਕਾਸੋ ਆਪਰੇਸ਼ਨ ਕੀਤਾ ਗਿਆ ਤੇ ਫੋਰਸ ਦੇ ਨਾਲ ਤਕਰੀਬਨ ਇੱਥੇ ਜਿਹੜਾ ਵਾ ਉਹ 20 ਘਰਾਂ ਦੀ ਜਿਹੜੀ ਆ ਉਹ ਸਰਚ ਕੀਤੀ ਗਈ ਆ ਤੇ ਕੋਈ ਵੀ ਕੋਈ ਇਤਰਾਜ਼ਯੋਗ ਚੀਜ਼ ਜਿਹੜੀ ਆ ਉਹ ਹਾਲ ਦੀ ਘੜੀ ਜਿਹੜੀ ਆ ਉਹ ਬਰਾਮਦ ਨਹੀਂ ਹੋਈ, ਪਰ ਫਿਰ ਵੀ ਭਵਿੱਖ ਵਿੱਚ ਜਿਹੜਾ ਵਾ ਇਹ ਆਪਰੇਸ਼ਨ ਜਿਹੜੇ ਆ ਉਹ ਜਾਰੀ ਰਹਿਣਗੇ। ਕਿਸੇ ਨੂੰ ਵੀ ਕੋਈ ਇਹ ਨਸ਼ਾ ਵੇਚਣ ਦੀ ਜਾਂ ਕੋਈ ਹੋਰ ਗੈਰ ਕਾਨੂੰਨੀ ਕਾਰਵਾਈਆਂ ਕਰਨ ਦੀ ਇਜਾਜ਼ਤ ਜਿਹੜੀ ਆ ਉਹ ਬਿਲਕੁਲ ਨਹੀਂ ਦਿੱਤੀ ਜਾਵੇ।
ਸਰ, ਬਹੁਤ ਸਾਰੇ ਘਰਾਂ 'ਚ ਰੇਡ ਕੀਤੀ ਹੈ ਕਿ ਨਸ਼ਾ ਤਸਕਰ ਜਿਹੜੇ ਸੀ ਉਹ ਭੱਜਣ ਦੇ ਵਿੱਚ ਵੀ ਕਾਮਯਾਬ ਹੋਏ ਆ ਜੀ, ਪਹਿਲਾਂ ਹੀ ਸੂਚਨਾ ਤੇ।
ਹਾਂਜੀ, ਹੁਣ ਇਹਦੇ ਵੈਰੀਫਾਈ ਕਰਕੇ ਵੀ ਉਹ ਕਿਹੜੇ ਅਨਸਰ ਸੀ ਕਿ ਹੋਰ ਆ, ਤੇ ਉਹ ਵੀ ਜੋ ਬਣਦੀ ਹੋਏਗੀ ਸਾਡੀ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਜਿਨ੍ਹਾਂ ਘਰਾਂ 'ਚ ਰੇਡ ਕੀਤੀ ਆ, ਆਲਰੇਡੀ ਪਹਿਲਾਂ ਨਾਮਜ਼ਦ ਨੇ ਪਰਚਿਆਂ ਦੇ ਵਿੱਚ ਜਿਹੜੇ ਉਹ ਹੈਗੇ ਨੇ ਪਹਿਲਾਂ ਜੀ?
ਨਹੀਂ, ਇਹਨਾਂ 'ਚ ਕੋਈ ਤਿੰਨ ਚਾਰ ਵਿਅਕਤੀ ਹੈਗੇ ਆ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਉਹ ਭਗੌੜੇ ਨੇ। ਤੇ ਬਾਕੀ ਜਿਹੜਾ ਵਾ ਉਹ ਸਾਨੂੰ ਥੋੜੀ ਬਹੁਤੀ ਜਿਹੜੀ ਇਨਫੋਰਮੇਸ਼ਨ ਜਿਹੜੀ ਆ ਉਹ ਲੋਕਾਂ ਤੋਂ ਮਿਲਦੀ ਸੀਗੀ, ਜਿਹਦਾ ਕਰਕੇ ਅੱਜ ਜਿਹੜਾ ਵਾ ਉਹ ਪੂਰੇ ਮਹੱਲੇ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ।
ਸਰ, ਕੀ ਕਹਿਣਾ ਚਾਹੋਗੇ, ਨਸ਼ਾ ਤਸਕਰਾਂ ਨੂੰ ਚੇਤਾਵਨੀ ਕੀ ਦੇਣੀ ਚਾਹੋਗੇ?
ਵੇਖੋ, ਇਹ ਪਾਪ ਦੀ ਕਮਾਈ ਦੇ ਨਾਲ ਕੁਝ ਪੂਰਾ ਹੋਣ ਵਾਲਾ ਨਹੀਂ ਹੈ। ਮੈਂ ਇਹ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ, ਜਿਹੜਾ ਲੋਕਾਂ ਦੀ, ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਰਹੇ ਆ ਨਸ਼ੇ ਵੇਚ ਕੇ, ਮੈਂ ਉਹਨਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ਼ ਆ ਜਾਓ ਇਹ ਅਜਿਹੇ ਕੰਮਾਂ ਤੋਂ। ਕਾਨੂੰਨ ਦੇ ਮੁਤਾਬਕ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਵੇ।